ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਬੇਰਾਮੀ ਚੱਲਦੇ ਆ, ਕੰਮ ਓਵਰ, ਉਹਦੇ ਕਰਕੇ ਵੀਡੀਓ ਵੀਡੀਓ ਕੋਈ ਬਣੀ ਨਹੀਂ। ਤੇ ਹੁਣ ਪਹੁੰਚੇ ਆ ਮਾਝੇ 'ਚ, ਬਹੁਤ ਸੋਹਣਾ ਕੰਮ ਚੱਲਦਾ, ਦੋਨੇ ਮਸ਼ੀਨਾਂ ਸੈੱਟ ਨੇ। ਰਾਹ 'ਚ ਬੜੇ ਤੰਗ ਹੋਏ ਨੀਂਦ ਕਰਕੇ, ਕਿਉਂਕਿ ਹਰਿਆਣੇ 'ਚ ਵੀ ਓਵਰ ਹੋ ਗਿਆ ਸੀ ਕੰਮ। ਫਿਰ ਜਿਹੜਾ ਕੰਮ ਰਹਿ ਗਿਆ ਸੀ, ਆਪਣਾ ਮਿੱਤਰ ਸੀ ਇੱਕ ਗਗਨ ਨੰਬਰਦਾਰ ਬਲਵੇੜੇ ਤੋਂ, ਫਿਰ ਉਹ ਉਹਦੀਆਂ ਮਸ਼ੀਨਾਂ ਸੱਦੀਆਂ। ਕੱਲ੍ਹ ਫ੍ਰੀ ਹੋਏ ਨੇ ਉਹ, ਇੱਕ ਸੌ ਬਾਨਵੇਂ ਕਿੱਲੇ ਕਰ ਗਈਆਂ ਦੋਵੇਂ ਮਸ਼ੀਨਾਂ, ਤੇ ਆਪਣਾ ਵੀ ਸੋਹਣਾ ਹੋ ਗਿਆ ਕੰਮ। ਉਹ ਪਰਾਂ ਰੱਖਿਆ ਕਰ ਤਿੰਨ ਗੇੜੇ ਛੱਡ। ਤੇ ਚਲੋ ਆਏ ਵੀ ਜਿਹੜੀਆਂ ਚੁੰਗਾਂ ਜਿਹੀਆਂ ਸੀ ਉਹ ਆਪ ਨਵੇੜੀਆਂ, ਉਹਨੂੰ ਵੱਡੇ ਕੰਮ ਚ ਲਾਇਆ, ਨਹੀਂ ਫਿਰ ਅਗਲਾ ਕਹਿੰਦਾ ਵੀ ਮਾੜਾ ਮੋਟਾ ਰਹਿ ਗਿਆ ਉਹ 'ਚ ਸਾਨੂੰ ਲਾਤਾ ਹਨਾ। ਤੇ ਅਸੀਂ ਉਹਨੂੰ ਫਿਰ ਕਿਹਾ ਵੀ ਅਸੀਂ ਕੱਢ ਲਾਂਗੇ ਛੋਟੇ ਛੋਟੇ, ਤੂੰ ਵੱਡੇ ਕੰਮ ਕੱਢ। ਜਦੋਂ ਆ ਬੰਦਾ ਬੁਲਾਇਆ ਵੀ ਇਹਦੇ ਕੰਮ ਵੀ ਨਾ ਹੋਵੇ ਫਿਰ ਚੰਗਾ ਨਹੀਂ ਲੱਗਦਾ। ਆਹ ਕਿਹਾ ਜਿਹਨੂੰ ਇਹ ਰਾਲੀ ਪਾ ਲੈਂਦਾ, ਇਹਨੂੰ ਹਿਸਾਬ ਹੈ ਨਹੀਂ, ਇੱਕ ਗੇੜਾ ਛੱਡ ਲੈਂਦਾ ਵੀ ਰਾਲੀ ਪਾਇਆ ਤਾਂ ਫਾਇਦਾ ਹੁੰਦਾ ਵੀ ਬੈਕ ਬੂਕ ਨਾ ਕਰਨੀ ਪਵੇ। ਉਹੀ ਫਿਰ ਜੇ ਬੈਕ ਹੀ ਕਰਨੀ ਫਿਰ ਰਾਲੀ ਪਾਏ ਦਾ ਕੀ ਫਾਇਦਾ। ਇਹ ਘੱਟੋ ਘੱਟ ਤਿੰਨ ਚਾਰ ਗੇੜੇ ਸਾਡੇ, ਇੱਕ ਆਹ ਵੱਟ ਬਹੁਤ ਵੱਡੀ ਹੈ। ਸੈੱਟ ਚੱਲਦਾ ਕੰਮ ਪੂਰਾ, ਹੀਰਾ ਚੱਲਦੀ ਆ ਪਰਲੀ ਸਾਈਡ। ਦੇਖੀ ਆ ਕਿਵੇਂ ਬਣਾਉਣ ਲੱਗਾ ਤਾ। ਇੱਕ ਪੱਖਾ ਟੁੱਟ ਗਿਆ ਅੱਜ ਇਹਦਾ। ਕੀ ਗੇੜਾ ਛੱਡਿਆ ਕੰਜਰ ਨੇ, ਉਹ ਇੱਕ ਅੱਧੀ ਫਾਂਟ ਫੇਰ ਰਹਿ ਗਈ। ਚਲੋ ਕੋਈ ਨਹੀਂ, ਸਿੱਖ ਜੂ ਹੌਲੀ ਹੌਲੀ। ਮਸ਼ੀਨਾਂ ਜਿੰਨੀਆਂ ਐਤਕੀ ਆਉਂਦੀਆਂ ਦੇਖੀਆਂ ਨੇ ਰੋਡ 'ਤੇ, ਕਦੇ ਨਹੀਂ ਦੇਖੀਆਂ। ਜਲੰਧਰ ਤੱਕ ਤਾਂ ਸਾਹ ਨਹੀਂ ਮਿਲਦਾ ਸੀ ਸੜਕ ਨੂੰ, ਟਰੱਕਾਂ ਟਰੁੱਕਾਂ ਵਾਲੇ ਵੀ ਦੁਖੀ ਹੋ ਗਏ। ਵਿੱਚ ਮਸ਼ੀਨਾਂ ਦਾ ਵਿੱਚ ਚਲਾਉਣਾ ਇਹਦਾ ਬਹੁਤ ਆਦਤ ਹੁੰਦੀ ਹੈ, ਬਰਾਬਰ ਲਾ ਲੈਣੀ ਹੈ, ਨਾ ਪਿੱਛੇ ਨਾ ਮੂਹਰੇ, ਨਾ ਕਿਸੇ ਹੋਰ ਨੂੰ ਰਾਹ ਮਿਲਣਾ। ਫਿਰ ਕੋਈ ਗੱਡੀ ਗੁੱਡੀ ਆ ਕੱਟ ਮਾਰਦਾ ਐਡਾ ਸੰਦ ਆ, ਫਿਰ ਇਹ ਸਾਂਭਦਾ ਨਹੀਂ, ਫਿਰ ਪਲਟਦੀਆਂ ਨੇ। ਉਹਦੇ ਨਾਲ ਤਾਂ ਇੱਕ ਚਾਲ ਚੱਲੀ ਚੱਲੇ, ਨਾਲੇ ਬਾਟ ਵੀ ਨਿਬੜਦੀ ਆ, ਨਾ ਕਿਸੇ ਨੂੰ ਡਿੱਕਾ ਨਹੀਂ ਲੱਗਦਾ। ਇੱਕ ਜਦੋਂ ਆਪਾਂ ਰੇਸ ਦਿੰਦੇ ਹਾਂ, ਭਜਾਉਣੇ ਆ ਮਸ਼ੀਨ, ਜੰਪ ਜੇ ਮਾਰਨ ਲੱਗ ਜਾਂਦੇ ਆ ਝੂਟੇ ਜੇ, ਉੱਥੇ ਰੇਸ ਕਰਕੇ ਨਾ ਜਿਹੜੀ ਇਹਦੀ ਰੇਸ ਵਾਲੀ ਰਾਡ ਹੁੰਦੀ ਆ ਤੇਰਾਂ ਦੀ, ਤੇਰਾਂ ਨੰਬਰ ਦਾ ਚਾਹੇ ਸਤਾਰਾਂ ਦਾ, ਉੱਨੀ ਦੇ ਕਾਬਲੇ ਨਟ ਹੁੰਦੇ ਨੇ, ਉੱਥੋਂ ਜ਼ਿਆਦਾ ਰੇਸ ਵੱਧ ਕਰ ਲਓ ਭੋਰਾ ਜਾਂ ਘੱਟ ਕਰ ਲਓ, ਜੋ ਰੇਵੀਏ 'ਚ ਹੋ ਗਈ ਬਸ ਉੱਥੇ ਨਟ ਪੱਕਾ ਕਰ ਦਿਓ।
ਉਹ ਛਾਲਾਂ ਜਿਹੀਆਂ ਮਾਰਦੀਆਂ ਨੇ, ਇਹਦਾ ਗੇਅਰ ਦੇ ਝੂਟੇ ਪੈਂਦੇ ਨੇ ਬੈਲਟਾਂ 'ਤੇ, ਅਤੇ ਨਾਲੇ ਟਾਇਰਾਂ ਨੂੰ ਝੂਟਾ ਪੈਂਦਾ, ਟਾਇਰ ਵੀ ਰਗੜੇ ਜਾਂਦੇ ਨੇ ਉਦੋਂ। ਕੱਲ੍ਹ ਇੱਕ ਵੀਰ ਦੀ ਵੱਡੀ, ਉਹ ਕਹਿੰਦਾ ਮੇਰੇ ਕੋਲ ਹੀਰਾ ਹੁੰਦੀ ਸੀ ਛੇ ਛੇ ਮਾਡਲ ਸੱਤ, ਪੈਸੇ ਪੂਸੇ ਬੜੇ ਲਾਏ ਕਹਿੰਦਾ, ਪਰ ਬੰਦੇ ਨਹੀਂ ਚੱਜ ਦੇ ਮਿਲੇ, ਵੇਚਣੀ ਪੈ ਗਈ। ਪਰ ਕਹਿੰਦਾ ਯਾਰ ਤੁਹਾਡੀ ਮਸ਼ੀਨ ਤੇਜ਼ ਚੱਲਦੀ ਆ। ਮੈਂ ਕਿਹਾ ਨਹੀਂ ਯਾਰ ਊਈਂ ਲੱਗਦਾ। ਕਹਿੰਦਾ ਨਹੀਂ ਯਾਰ, ਕਹਿੰਦਾ ਵੱਧ ਤੁਰਦੀਆਂ ਨੇ। ਉਹਨੇ ਬਥੇਰੀਆਂ ਫੂਕਾਂ ਫਾਕਾਂ ਜਿਹੀਆਂ ਮਾਰੀਆਂ। ਆਪਾਂ ਬੇਫਿਕਰ ਤੇ ਆਪਾਂ ਸਾਈਡ 'ਤੇ ਬੈਠੇ ਤੇ, ਜਦੋਂ ਪਤਾ ਵੀ ਨਹੀਂ ਨੁਕਸਾਨ ਹੁੰਦਾ ਨਾ। ਵਿੱਚ ਹੁਣ ਕੋਈ ਭੱਜੀ ਹੋਈ ਦੀ ਵੀਡੀਓ ਪਾ ਦਈਏ, ਲੱਗ ਜਾਂਦੇ ਨੇ ਕਮੈਂਟਾਂ 'ਚ, ਕਿਸਾਨ ਦੀ ਭੈਣ ਕੱਢਤੀ, ਐਂ ਕਰਤਾ, ਉਹਦੀ ਐਂ ਕਰਤਾ। ਵੀ ਜਿਹਦੇ ਚੱਲਦੀ ਆ ਨਾ, ਅਗਲਾ ਮੂਰਖ ਨਹੀਂ ਹੈਗਾ ਜਿਹੜਾ ਇੰਨੇ ਟਾਈਮ ਦਾ ਫਸਲ ਪਾਲਦਾ ਵੀ ਭਜਾਉਣ ਦੇ ਦੂ ਜੇ ਨੁਕਸਾਨ ਹੁੰਦਾ ਹੋਊ, ਠੀਕ ਆ ਨਾ। ਅਗਲਾ ਉਸੇ ਟਾਈਮ ਖੱਤੇ 'ਚੋਂ ਕੱਢ ਦਿੰਦਾ ਹੁੰਦਾ। ਆਪਦੀਆਂ ਤੁਰਦੀਆਂ ਨਹੀਂ ਹੈਗੀਆਂ, ਬਸ ਫਿਰ ਦੂਜਿਆਂ 'ਤੇ ਟਿਕਾ ਟਿੱਪਣੀ ਹੋ ਜਾਂਦੀ ਹੈ। ਅਤੇ ਉਹ ਪੁਲਸੀਏ ਦਾ ਸਾਹਿਬ ਦਾ ਆਇਆ ਸੀ ਫੋਨ, ਇਹਦੀਆਂ ਵਿਸਾਲਾਂ repair ਕਰੀਆਂ ਤੀਆਂ, ਕਹਿੰਦਾ ਕੀ ਪਾ ਗਏ ਇਹਨਾਂ 'ਚ, ਉਹਨਾਂ ਨਾਲ ਵੀ ਜਾ ਕੇ ਆਉਣਾ, ਮਿਲ ਕੇ ਆਉਣਾ। ਕਹਿੰਦੇ ਮਸ਼ੀਨਾਂ ਤੋਰਾ ਹੀ ਬਹੁਤ ਲੈਂਦੀਆਂ ਨੇ, ਕਹਿੰਦੇ ਅੱਗੇ ਤਾਂ ਸਵਾਹ ਨਹੀਂ ਉਡਾਉਂਦੇ ਤੇ ਇਹ। ਅਤੇ ਉਹ ਜਿਹੜਾ ਫੋਰਮੈਨ ਹੈ ਰਾਣਾ, ਉਹ ਵੀ ਖੁਸ਼ ਸੀ, ਕਹਿੰਦਾ ਮੈਨੂੰ ਨਹੀਂ ਪਤਾ, ਕਹਿੰਦਾ ਮੇਰੇ ਕੋਲ ਅੱਜ ਆ ਕੇ ਜਾ। ਮੈਂ ਕਿਹਾ ਕੋਈ ਨਹੀਂ, ਮਾਰਦੇ ਹਾਂ ਗੇੜਾ। ਚੂਹਿਆਂ ਚਾਹਿਆਂ ਦੀਆਂ ਖੱਡਾਂ ਜਿਹੀਆਂ ਇੱਧਰ ਵੱਧ ਤੀ ਮਿੱਟੀ ਜੀ, ਮਿੱਟੀ ਚੜ੍ਹ ਗਈ ਸੀ, ਅਤੇ ਇੱਕ ਫੱਟੀ ਖੁੱਲ੍ਹ ਗਈ ਸੀ ਉਹਦੇ ਨਾਲ, ਨਾਦੇ ਢਿੱਲੇ ਹੋ ਗਏ ਤੇ ਚੱਲੀ ਜਾਂਦਾ ਕੰਮ ਉਹ ਵਧੀਆ। ਅਤੇ ਦੋ ਦਾ ਮਸ਼ੀਨਾਂ ਦਾ ਇਹ ਫਾਇਦਾ ਹੋ ਜਾਂਦਾ ਵੀ ਨਹੀਂ ਇੱਕ ਨੂੰ ਤਾਂ ਭੱਜ ਨੱਠ ਰਹਿੰਦੀ, ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਕਦੇ ਕਟਰ ਲਾਹ ਲਾ ਕਦੇ ਪਾ ਲਾ। ਹੁਣ ਇਹ ਆ ਵੀ ਜਿਹੜੀ ਇੱਕ ਬੰਨੇ ਜਾਂਦੀ ਆ ਉੱਧਰ ਹੀ ਚੱਲੀ ਜਾਂਦੀ ਆ ਟਿੱਕੀ। ਹੁਣ ਅਸੀਂ ਇੱਧਰਲੀ ਸਾਈਡ ਆਏ ਹਾਂ ਅਤੇ ਹੀਰਾ ਪਰਲੀ ਸਾਈਡ ਚੱਲਦੀ ਹੈ, ਕੰਮ ਨਿਬੜੀ ਜਾਂਦਾ। ਅੱਗੇ ਨਹੀਂ ਇੱਥੇ ਮੀਂਹ ਮੂੰਹ ਵੀ ਨਹੀਂ ਇੰਨਾ ਪਿਆ ਕੋਈ, ਨਹੀਂ ਆਹ ਟਾਈਮ ਨੂੰ ਲਾਂਗਿਆਂ ਦਾ ਜਮ੍ਹਾਂ ਹੀ ਨਹੀਂ ਹੁੰਦੇ, ਚੂਰਾ ਹੋਇਆ ਪਿਆ ਹੁੰਦਾ ਸੀ, ਪੂਰਾ ਸੋਹਣਾ ਲਾਂਗਾ ਪਿਆ। ਬਾਕੀ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਮਸ਼ੀਨ ਚੱਲੀ ਆ ਅਤੇ ਚੱਲ ਰਹੀ ਆ, ਹੈ ਨਾ। ਜਿਹੜੇ ਨਿੱਕੀਆਂ ਮੋਟੀਆਂ ਕਮੀਆਂ ਨੇ ਉਹ ਕਰਾਂ, ਇਕੱਲੀਆਂ ਕਟਰ ਦੀ ਨੇ, ਮਸ਼ੀਨ 'ਚ ਕੋਈ ਘਾਟ ਨਹੀਂ। ਕਟਰ ਦੀ ਚਾਦਰ ਚੂਦਰ ਸੈ ਮਗਰਲੇ ਪੱਲੇ ਜੇ ਨਵੀਂ ਲਵਾਵਾਂਗੇ।
ਇਹਨਾਂ ਦੀ ਰਿਪੇਅਰ ਹੋਣੇ ਕਰਕੇ ਖੜਾਵਾਂਗੇ ਤੇ ਬਾਕੀ ਜਿਹੜੀਆਂ ਹੋਰ ਰਿਪੇਅਰਾਂ ਨੇ ਉਦੋਂ ਬਾਅਦ ਚ ਕਰਾਂਗੇ। ਪਹਿਲਾਂ ਆਪਦਾ ਕੰਮ ਨਿਬੇੜਾਂਗੇ। ਐਤਕੀ ਆਪਦਾ ਵੀ ਫਿਰ ਵਿੱਚੇ ਰਹਿ ਗਿਆ ਸੀ। ਆ ਤਾਂ ਐਨਕਾਂ ਊਨਕਾਂ ਲਾਈ ਬੈਠਾ ਮੂੰਹ ਲਪੇਟ ਕੇ, ਇਕੱਠਾ ਹੀ ਮਾਰਿਆ ਦੂਏ ਲੋਟੇ। ਇੱਕ ਬੱਟ ਬਹੁਤ ਵੱਡੀ ਆ ਇੱਥੇ ਜੇ ਵਿਚਾਲੇ ਜੇ ਆਉਂਦੀ ਆ। ਇਹ ਤੋਂ ਬਾਅਦ ਇੱਥੇ ਨਾਲ ਆ ਗਿਆਰਾਂ ਕਨਾਲ, ਫਿਰ ਉਹ ਟੋਏ 'ਚ ਵੱਢਣੇ ਨੇ। ਫਿਰ ਜਾਵਾਂਗੇ ਪਿੰਡ ਦੇ ਪਰਲੇ ਪਾਸੇ, ਉੱਧਰ ਹੈਗੇ ਸੱਤ ਅੱਠ ਕਿੱਲੇ। ਨਿਕਲੀ ਜਾਣ ਇਹ ਸਾਵੇਂ ਵੀਹ ਪੱਚੀ ਬਹੁਤ ਹੁੰਦੇ ਨੇ ਹਨਾ, ਬਾਕੀ ਦਾ ਸਬਰ ਹੀ ਨਹੀਂ। ਕੱਲ੍ਹ ਰਾਤ ਗੁੱਲੀ ਡੰਡੇ ਆਏ 'ਚ ਫਸ ਗਏ ਤੇ ਉੱਥੇ ਵੱਜ ਗਿਆ ਸੀ ਸਾਢੇ ਬਾਰਾਂ, ਪਤਾ ਨਹੀਂ ਇੱਕੇ ਵੱਜ ਗਿਆ ਸੀ। ਮੈਂ ਤਾਂ ਸੌਂ ਗਿਆ ਸੀ ਪਹਿਲੇ ਹੀ, ਮੇਰੇ ਵੱਡੇ ਆਏ ਤੇ। ਤੇ ਚੱਲੀ ਜਾਂਦਾ ਜੀ ਕੰਮ ਨੇੜੇ ਨੇੜੇ, ਜਿੰਨੇ ਖੱਤੇ ਖੁੱਤੇ ਜੇ ਤੇ ਉੱਧਰੋਂ ਵੱਢ ਕੇ ਇੱਧਰ ਆ ਗਏ ਤੇ ਤੇ ਦੋ ਢਾਈ ਕਿੱਲੇ ਇਹਦੇ ਤੇ ਵੀਰ ਦੇ ਕੋ ਜਿੱਥੇ ਪਰਾਂ ਕੁੱਪ ਜੇ ਨੇ ਉੱਥੇ ਕੱਢ ਕੇ ਆਂਦਾ ਡੇਢ ਕਿੱਲਾ। ਇਹ ਹੈ ਵੀ ਜਦੋਂ ਮਸ਼ੀਨ ਆਈ ਹੁੰਦੀ ਹੈ ਨਾ, ਫਿਰ ਛੱਡ ਕੇ ਜਾਣ ਨਾਲੋਂ ਚੰਗਾ ਹੈ। ਕਹਿੰਦੇ ਜੋ ਬਾਰਾਂ ਕੁਆਂਟਲ ਹੋ ਗਏ ਡੱਟ ਦੇ। ਆਉਣ ਦੇ ਆਉਣ ਦੇ ਹਲੇ ਬਹੁਤ ਆ। ਇਹ ਸੱਪ ਬਹੁਤ ਨੇ, ਆਹ ਥੱਲੇ ਹੁਣੇ ਲੰਘਿਆ।
ਮੈਂ ਚਾਹ ਕਿਉਂ ਸਵਾਦ ਹੁੰਦੀ ਹੈ ਨਾ ਇੰਨੀ? ਦੇ ਕੋਈ ਵਿਚਾਰ।
ਚਾਹ ਚ ਪਾਉਂਦੇ ਨੇ ਕੁਛ।
ਕੀ ਪਾਉਂਦੇ ਨੇ?
ਮਸਾਲਾ ਚਾਹ ਦਾ।
ਹਾਂ, ਤੇ ਆਪਾਂ ਪੁੱਛ ਕੇ ਲੈ ਚੱਲਦੇ ਹਾਂ।
ਤਾਂ ਚਾਹ ਵਧੀਆ। ਹਾਂ।
ਇਹ ਹੈ ਸਫਾਈ, ਇਹ ਕਹਿੰਦੇ ਘਰੇ ਰੱਖਣੀ ਹੈ। ਹਾਂਜੀ, ਕੱਲ ਭੱਜ ਨੱਠ ਜੀ ਖਾਸੀ ਹੋ ਗਈ ਦੀ, ਵੀਡੀਓ ਰਹਿ ਗਈ ਦੀ ਵਿੱਚ। ਤੇ ਬੰਟੀ ਬੌਸ, ਇਹਦਾ ਫੀਡਰ ਬੈਰਿੰਗ ਟੁੱਟ ਗਿਆ ਸੀ, ਪਾ ਕੇ ਹਟਿਆ ਹੁਣ। ਰਾਤ ਫਿਰ ਹੀਰਾ ਚ ਸ਼ਿਕਾਇਤ ਆ ਗਈ ਦੀ ਇੱਕ ਸਟਾਹ ਬੱਕਰਾਂ ਦੀ ਦਾਣਿਆਂ ਦੀ, ਫਿਰ ਇਹਦੇ ਕੋਲ ਗਏ, ਸੈੱਟ ਕਰੀ। ਬਾਕੀ ਵਧੀਆ ਚੱਲਦਾ ਕੰਮ, ਜੋਰਾਂ ਤੇ ਹੈ। ਬਸ ਸਵੇਰੇ ਬਸ ਉਹੀ ਅੱਠ ਨੌ ਵੱਜ ਜਾਂਦੇ ਨੇ ਇੱਥੇ, ਇਹ ਨਹੀਂ ਪਤਾ ਦਸ ਵੱਜ ਜਾਣ। ਰਾਤ ਨੂੰ ਬਾਜੀ ਤੇ ਚੱਲਦੀ ਹੈ, ਜੇ ਬੰਦਾ ਹੈਗਾ ਉਹਦੀ ਚੱਲੂ, ਨਹੀਂ ਬਾਕੀ ਤਾਂ ਸਭ ਗਾਇਬ ਹੋ ਜਾਂਦੇ ਨੇ। ਕਣਕ ਚੜੀ ਜੀ ਹੋਈ ਜ਼ਿਆਦੇ ਦੀ, ਲਾਂਗਾ ਲੂੰਗਾ ਮਾੜਾ ਸੀ, ਸਭ ਉਡਾ ਤੇ ਉਹਨੇ ਆਹ ਕਰਾਉਣਾ। ਸਫਾਈ ਦੇਖ ਕੇ ਕੰਮ ਚੱਲੀ ਜਾਂਦਾ। ਬੰਦੇ ਕਹਿੰਦੇ ਮੱਖੀ ਮੁੱਖੀ ਨਹੀਂ ਚਾਹੀਦੀ। ਇਹ ਪਹਿਲਾਂ ਮੰਨਣਾ, ਮੈਂ ਕਿਹਾ ਮੈਂ ਕਿਹਾ ਚੈੱਕ ਕਰੋ ਵੀ ਆਉਂਦੇ ਕਿੱਥੋਂ ਦੀ ਨੇ। ਕਹਿੰਦੇ ਮਗਰ ਦੀ ਆਉਂਦੇ। ਮੈਂ ਕਿਹਾ ਮਗਰ ਦੀ ਵੀ ਦੋ ਥਾਵੇਂ ਹੁੰਦੇ ਨੇ। ਹਾਂ, ਇੱਥੇ ਐਂਗਲ ਸਾਰੀ ਭਰੀ ਹੋਈ ਦੀ ਇਹ। ਉੱਤੇ ਉਹ ਜਿਹਾ ਢੱਕਣਾ, ਉਹਤੇ ਵੀ ਤਾਂ ਝਾੜ ਤੇ ਦਾਣੇ, ਇੰਨੀ ਸਪੀਡ ਨਾਲ ਚੱਲਿਆ ਕੰਮ। ਇਹਨੇ ਸੀਪ ਚੱਕੀ ਕੇ ਕਦੇ ਕੀ ਕਰਤਾ। ਚਲੋ ਰੇ ਆਏ ਆ ਸਵੇਰੇ ਲੇਟ ਕਰਕੇ ਵੀ ਗੱਪਾ ਸਾਰਾ ਹੋ ਜਾਂਦਾ।
ਆ ਲੱਕੜਾਂ ਜਿਹੀਆਂ ਤੇ ਮਾਰਦੇ ਬੰਟੀ ਇਹਦੇ, ਇਹ ਸਾਲੀਆਂ ਉਹਦੀਆਂ ਨੇ, ਇਹ ਕਿੱਕਰ ਜੇ ਦੀਆਂ, ਇਹ ਚੈਨ ਘਸਾਉਂਦੀਆਂ ਨੇ। ਚੈਨ ਨਵੀਂ ਪਾਈ ਸੀ, ਇਹ ਵੀ ਇੰਨੀ ਇੰਨੀ ਚੱਕਤੀ ਇਹਨਾਂ ਨੇ। ਇੱਕ ਨਾ ਜਦੋਂ ਆਹ ਬੈਰਿੰਗ ਪਾਉਣੇ ਆ, ਕਈ ਵਾਰੀ ਗੇੜਾ ਆਉਣੋਂ ਹਟ ਜਾਂਦਾ ਹੁੰਦਾ, ਪੁਲੀ ਪਾਏ ਤੋਂ ਆਉਂਦਾ ਜ਼ਰੂਰ ਹੁੰਦਾ, ਫਿਰ ਇੱਥੇ ਐ ਪੈਕਿੰਗ ਦੇਣੀ ਪੈਂਦੀ ਹੈ ਬੈਰਿੰਗ ਦਾ। ਜੇ ਮਾੜਾ ਮੋਟਾ ਸਾਈਡ ਟੇਢਾ ਹੋ ਗਿਆ, ਇਹ ਗੇੜਾ ਨਹੀਂ ਆਉਣ ਦਿੰਦਾ ਹੁੰਦਾ। ਪੁਲੀ ਨਾਲ ਆ ਗਿਆ, ਆਪਾਂ ਪੁਲੀ ਪਾ ਲੈਣਾ, ਮੁੜ ਕੇ ਇਹ ਗਰਮ ਹੋਣ ਨਹੀਂ ਹਟਦਾ। ਆ ਇਹਦੀ ਸਿੰਗਲ ਪੁਲੀ ਸੀ, ਉੱਪਰੋਂ ਖਰਾਬ ਹੋ ਗਈ ਤੀ, ਫਿਰ ਇਹ ਡਬਲ ਪਾਈ ਤਿੰਨ ਵਾਲੀ, ਥੱਲੇ ਵਾਲੀ ਵੀ ਹੁਣ ਕਾਹਨੂੰ ਡਬਲ ਹੀ ਪਾਵਾਂਗੇ। ਆ ਗਿਆ ਫੋਨ। ਹੈਲੋ, ਵਧੀਆ, ਤੂੰ ਸੁਣਾ? ਇੱਧਰ ਅੰਮ੍ਰਿਤਸਰ। ਠੀਕ ਹੈ, ਉੱਥੇ ਹੀ? ਠੀਕ ਹੈ, ਚੱਲ ਵਧੀਆ। ਕਿੰਨੇ ਦਿਨਾਂ ਦਾ ਕੰਮ? ਚੱਲ ਕੋਈ ਨੀ। ਚੱਲ ਠੀਕ ਹੈ, ਫਿਰ ਫਿਰ ਕਰਦਾ ਮੈਂ ਤੈਨੂੰ ਫੋਨ। ਬਾਸਕਟ ਬੁਸਕਟ ਜਮਾ ਸੈੱਟ ਹੈ ਜੀ, ਹਿੱਲੀ ਨਹੀਂ। ਉਹਦੇ ਸੈਂਸਰ ਹਿੱਲ ਗਿਆ ਸੀ ਉਹਦਾ, ਕਟਰ ਨਿਕਲ ਗਈ ਦਿੱਕ ਤੇ ਪੱਟ ਕੇ ਦੁਬਾਰੇ ਰੀਝ ਨਾਲ ਫੇਰ ਠੋਕੀ ਆ। ਪਹਿਲਾਂ ਇਹ ਚੱਲਦੇ ਸੀ ਚੌਥੇ, ਚੱਕਣੋਂ ਤਾਂ ਦੇਖਿਆ ਵੀ ਹਟ ਜਾਂਦਾ, ਇਹ ਸਿੱਟਣੋਂ ਹਟ ਗਿਆ ਸੀ। ਫਿਰ ਇਹ ਸੈੱਟ ਹੁੱਟ ਕਰਕੇ ਚਲਾਇਆ। ਇਹਦੀ ਕਰਾਵਾਂਗੇ ਰਿਪੇਅਰ। ਦੇਖ ਨਵਾਂ ਤਾਂ ਵੱਟ ਤੇ ਹੀ ਆ। ਉਹਦੀ ਹੀਰਾ ਦੀ ਉਹ ਚੈਨ ਕਸਣ ਵਾਲੀ ਅਸੈਂਬਲੀ ਵਾਲੀ, ਉਹਨੂੰ ਕਿਉਂ ਧੁੱਪੇ ਬੰਨ੍ਹ ਕੇ ਉਹ ਲਿਆ ਮਿੰਟੂ ਨੇ ਉਹਦਾ। ਉੱਥੇ ਇਹਨੇ ਬੜੇ ਤੰਗ ਕਰੇ, ਫਿਰ ਇਹ ਗਲਤ ਲੱਗੀ ਹੋਈ ਸੀ, ਇਹ ਪੱਟ ਕੇ ਇੱਥੋਂ ਘੁਮਾ ਘੁਮਾ ਕੇ ਇੱਧਰ ਲਾਈ। ਇਹ ਟਾਈਮ ਨਹੀਂ ਸੈੱਟ ਆਉਂਦਾ ਸੀ ਲੋਕਾਂ ਦਾ। ਰੀਲ ਦੀ ਆਹ ਟੁੱਟ ਗਈਆਂ ਦੀਆਂ ਪਿੰਨਾਂ ਪੁੰਨਾਂ, ਇਹ ਸਾਰੀਆਂ ਨਵੀਆਂ ਪਾਈਆਂ ਨੇ। ਬਾਜੀ ਕਰਨ ਲੱਗ ਗਈ ਸੀ, ਇੱਕ ਆਹ ਭੱਲੇ ਦੇ ਨਾਲ ਟੁੱਟ ਗਏ ਸੀ, ਇਹ ਪੱਤੀਆਂ ਲਾ ਕੇ ਐਂ ਖੜਾਇਆ, ਇਹ ਵੀ ਇਹਦਾ ਜੱਫਾ ਜਿਹਾ ਪਵਾਇਆ ਇਹਦੇ ਨਾਲ।
ਹਾਂ, ਬੋਲਦੀ ਨਹੀਂ।
ਕੁਛ ਨੀ, ਉਹ ਦਰ ਉੱਥੇ ਭੈਣ ਚੋ ਭਖੜਾ ਬੜਾ ਲੱਗ ਗਿਆ ਟਾਇਰਾਂ 'ਚ, ਉਹ ਹੱਥਾਂ ਤੇ ਵੱਜੀ ਜਾਂਦਾ ਉਹ।
ਉਹ ਪੰਮੇ ਵਾਲੇ ਚ
ਉਹ ਨਹਿਰ ਦੇ ਪਰਲੇ ਪਾਸੇ ਸਾਰੇ ਕੋਲੇ।
ਉੱਥੇ ਦਾ ਹੈਗਾ ਹੈਗਾ ਕੁਛ।
ਆ ਗੁੱਡੀਆਂ ਦੇ ਭੈਣ ਚੋ ਕਿਵੇਂ ਭਰ ਗਏ ਸਾਰੇ ਭਖੜੇ ਨਾਲ।
ਹੂੰ। ਜਦੋਂ ਅਸੀਂ ਆ ਗਏ ਤੇ ਕਿੰਨਾ ਕੁ ਥੋੜਾ ਸੀ ਉਹਦਾ?
ਉਦੋਂ ਵੱਡੇ ਦੋ ਕਿੱਲੇ, ਉਦੋਂ ਬਾਅਦ ਉਹਦੇ।
ਉਦੋਂ ਬਾਅਦ ਹੈਗੇ ਤੇ ਵਾਹ ਕਿਤੇ ਉਹੀ ਨੇ ਦੋ ਕੁ ਗੇੜੇ, ਫੇਰ ਤਾਂ ਨਹੀਂ ਆਇਆ ਦਾਣਾ।
ਨਾ, ਉਹ ਕਣਕ ਬਾਹਲੀ ਮਾੜੀ ਸੀ ਲਾਂਗਾ।
ਹੈਗੀ ਸੀ ਇੱਥੇ ਪਈ ਸੀ।
ਪਰਲੇ ਪਾਸੇ ਦੂਜੀ ਤਾਕੜੀ ਦੀ ਉਹ 'ਚ ਬਾਹਲੀ ਵਧੀਆ ਤੁਰੀ ਹੋਈ ਹੈ। ਬਾਕੀ ਫਿਰ ਤੀਜੇ ਗੇਅਰ 'ਚ ਤਾਂ ਤੈਨੂੰ ਪਤਾ ਹੀ ਹੈ।
ਤੁਸੀਂ ਵੀ ਧੱਕਾ ਕਰਦੇ ਹੋ, ਮੈਂ ਕਿਹਾ ਦੂਜਾ ਥੋੜਾ ਇਹਦਾ। ਕਿੰਨੇ ਵੱਡੇ? ਸਤਾਈ ਕਿ ਅਠਾਈ?
ਪੱਚੀ।
ਪੱਚੀ। ਚੱਲ
ਘੰ ਦੋ ਘੰਟਿਆਂ ਨੂੰ ਫੜ ਗਈ।
ਹਾਂ, ਉਲਝੀ ਕਿਉਂ? ਮੰਨੇ ਤਾਂ ਹੈ ਨਹੀਂ, ਮੈਂ ਉਹਨੂੰ ਕਹੀ ਤਾਂ ਗਿਆ ਵੀ ਉੱਪਰ ਦੀ ਆਉਂਦੇ ਨੇ।
ਗੋਪੀ ਕਹਿੰਦਾ ਖਾਲੀ ਨਹੀਂ ਹੁੰਦੀ।
ਨਾ, ਖਾਲੀ ਵਾਲਾ ਚੱਕਰ ਨਹੀਂ, ਉਹ ਤਾਂ ਉਹ ਜਾਲੀ ਟੁੱਟ ਗਈ ਸਾਹਿਬ ਆਖੇ ਦੀ, ਉਹ ਸਿੱਟਦਾ ਉੱਪਰ ਬੈੱਡ ਦੇ।
ਪੂਰੇ ਤੇ ਲੱਤ ਪੈ ਗਈ।
ਕਹੀਏ ਹੈਂਬਲੀ ਦੀ ਚੈਨ ਕੱਸ ਲਈ, ਉਹ ਢਿੱਲੀ ਹੋਈ ਪਈ ਆ।
ਹੈਗੀ।
ਹਾਂ,
ਲਿਆਓ ਜੀ ਤਾਂ।
ਉਹ ਪੱਖਾ ਟੁੱਟ ਗਿਆ, ਉਹਦੇ ਟਾਂਕੇ ਲਾਉਣ ਨੇ ਜਰਾ ਆਸਾਮ ਜੇ ਨੂੰ ਦਿਖਣੀ ਹਟ ਜਾਂਦਾ ਥੱਲੇ। ਇੰਜਨ ਦਾ ਪ੍ਰੈਸ਼ਰ ਕਿੰਨੇ ਤੇ ਰਹਿੰਦਾ ਗਰਮ ਹੋ ਕੇ?
ਗਰਮ ਹੋ ਕੇ ਦੋ।
ਦੋ ਸਵਾ ਦੋ ਹਨਾ। ਇਹ ਰੱਖਦਾ ਹੈ
ਜੇ ਬਾਹਲਾ ਗਰਮ ਹੋ ਜੇ ਫਿਰ ਇੱਕ ਇੱਕ ਸਵਾ ਇੱਕ ਤੇ।
ਵੀ ਜੇ ਨੱਬੇ ਪਚਾਨਵੇਂ ਤੇ ਲੰਘ ਜੇ।
ਨਾ ਤੇ ਪਚਾਸੀ ਹੋ।
ਉਰੇ ਤਾਂ ਟੱਪੇ ਨਹੀਂ ਵੀ, ਮੌਸਮ ਦਾ ਫਰਕ ਹੈ, ਦਰਿਆ ਆ ਜਾਂਦੇ ਨੇ ਦੋਨੇ ਪਾਸੇ।
ਆਉਂਦਾ ਤੇਲ ਮਾਰ ਦੇਣਾ ਸਾਰੇ। ਉਦਣ ਇਹ ਸੈੱਟ ਜੇ ਕਰੇ ਤੇ ਦੋ ਗਰਮ ਹੋਣ ਲੱਗ ਗਏ, ਕੱਲ੍ਹ ਢਿੱਲੇ ਕਰੇ ਮਾੜੇ ਮਾੜੇ। ਬਸ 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 ਬਸ। ਇਹਨੂੰ ਸੈਂਟਰ ਪਿੰਨ ਨੂੰ ਮਾਰਦੀ ਬਿੰਦਰਾ ਗਰੀਸ ਮਾੜਾ ਜਿਹਾ, ਇਹ ਚੂੰ ਚੂੰ ਜੇ ਕਰਨ ਲੱਗ ਗਈ। ਚਲੋ ਠੀਕ ਹੈ ਜੀ,
ਨਟ ਕਰਕੇ ਰਾ ਉਹਨੂੰ ਫਲੈਟ ਉਹਨੂੰ ਫਲੈਟ ਕਰਨ।
ਮਿਲਦੇ ਆ। ਪਹਿਲਾਂ ਬੇਰਾਮੀ ਕਰਕੇ ਵੀਡੀਓ ਬਣਦੀ ਨਹੀਂ ਤੀ, ਨੀਂਦ ਇਹ ਮਸਾਂ ਪੂਰੀ ਹੁੰਦੀ ਸੀ।
ਆ ਗਿਆ ਮੈਂ ਤਾਂ ਅੰਦਰ ਹੀ ਆ ਮਿੰਟੂ। ਹਾਂ ਬਈ ਯਾਰ, ਸਾਲਾ ਸਾਈਡ ਆ ਪਤਾ ਨਹੀਂ।
ਧੰਨਵਾਦ ਜੀ।